ਜਦੋਂ ਵੀ ਦੁਨੀਆ ਦੇ ਮਹਾਨ ਵਿਗਿਆਨੀਆਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਐਲਬਰਟ ਆਇਨਸਟਾਈਨ ਤੇ ਨਿਊਟਨ ਵਰਗੇ ਵਿਗਿਆਨੀਆਂ ਦੇ ਨਾਮ ਆਉਂਦੇ ਨੇ, ਪਰ ਬਹੁਤ ਘੱਟ ਲੋਕ ਜਾਣਦੇ ਨੇ ਕਿ Nikola tesla ਇੱਕ ਅਜਿਹਾ ਵਿਗਿਆਨੀ ਸੀ ਜਿਸ ਨੇ ਆਪਣੀਆਂ ਖੋਜਾਂ ਨਾਲ ਪੂਰੀ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ ਸੀ। ਥਾਮਸ ਐਡੀਸਨ ਨੇ ਬੱਲਬ ਦੀ ਖੋਜ ਕੀਤੀ ਸੀ, ਪਰ ਉਹ ਬੱਲਬ ਸਿਰਫ ਇੱਕ ਲਾਲਟੈਨ ਜਿੰਨੀ ਹੀ ਰੋਸ਼ਨੀ ਕਰ ਸਕਦਾ ਸੀ। ਪੂਰੀ ਦੁਨੀਆ ਨੂੰ ਜਗਮਗਾਉਣ ਵਾਸਤੇ ਹਾਈ ਵੋਲਟੇਜ ਕਰੰਟ ਦੀ ਲੋੜ ਸੀ, ਜਿਸ ਦੀ ਖੋਜ Nikola tesla ਨੇ ਕੀਤੀ। ਐਲਬਰਟ ਆਇਨਸਟਾਈਨ ਦਿਨ 'ਚ ਦਸ ਘੰਟੇ ਕੰਮ ਕਰਦੇ ਸੀ, ਐਡੀਸਨ ਦਿਨ 'ਚ ਅਠਾਰਾਂ ਘੰਟੇ ਕੰਮ ਕਰਦੇ ਸੀ, ਪਰ Nikola tesla ਇੱਕ ਦਿਨ 'ਚ ਵੀਹ ਤੋਂ ਬਾਈ ਘੰਟੇ ਕੰਮ ਕਰਦੇ ਸੀ। ਇੱਕ ਵਾਰ ਤਾਂ ਉਹ ਲਗਾਤਾਰ ਚੁਰਾਸੀ ਘੰਟੇ ਬਿਨਾਂ ਰੁਕੇ, ਬਿਨਾਂ ਖਾਧੇ ਪੀਤੇ ਆਪਣੀ ਲੈਬ 'ਚ ਕੰਮ ਕਰਦੇ ਰਹੇ। Nikola tesla ਨੇ ਇੱਕ ਅਜਿਹੀ ਪਾਕਟ ਸਾਈਜ਼ ਮਸ਼ੀਨ ਬਣਾ ਲਈ ਸੀ ਜਿਸ ਨਾਲ ਕਿਸੇ ਵੀ ਏਰੀਏ 'ਚ ਭੁਚਾਲ ਲਿਆਂਦਾ ਜਾ ਸਕਦਾ ਸੀ। ਉੱਨੀਵੀਂ ਸਦੀ 'ਚ ਟੈਸਲਾ ਨੇ ਦੋ ਮਿਲਟਰੀ ਵੈਪਨ ਬਣਾਏ ਜਿਸ ਨਾਲ ਸਮੁੰਦਰ 'ਚ ਢਾਈ ਲੱਖ ਟਨ ਪਾਣੀ ਦੀ ਆਰਟੀਫਿਸ਼ੀਅਲ ਵੇਵ ਬਣਾਈ ਜਾ ਸਕਦੀ ਸੀ। ਉਸ ਨਾਲ ਵੱਡੇ ਤੋਂ ਵੱਡਾ ਸਮੁੰਦਰੀ ਜਹਾਜ਼ ਆਰਾਮ ਨਾਲ ਪਾਣੀ 'ਚ ਡੁਬਾਇਆ ਜਾ ਸਕਦਾ ਸੀ। ਤੇ ਦੂਜਾ ਵੈਪਨ ਇੱਕ ਸੈਕਿੰਡ 'ਚ ਢਾਈ ਸੌ ਮੀਲ ਦੂਰ ਦੁਸ਼ਮਣ ਦੇ ਜਹਾਜ਼ ਨੂੰ ਹਵਾ ਵਿੱਚ ਹੀ ਨਸ਼ਟ ਕਰਨ ਦੀ ਤਾਕਤ ਰੱਖਦਾ ਸੀ। ਪਰ ਇਸ ਮਹਾਨ ਵਿਗਿਆਨੀ ਦਾ ਪੂਰਾ ਜੀਵਨ ਬਹੁਤ ਹੀ ਜ਼ਿਆਦਾ ਸੰਘਰਸ਼ ਨਾਲ ਭਰਿਆ ਹੋਇਆ ਸੀ। ਦਸ ਜੁਲਾਈ ਅਠਾਰਾਂ ਸੌ ਛਪੰਜਾ ਨੂੰ ਜਦੋਂ ਟੈਸਲਾ ਦਾ ਜਨਮ ਹੁੰਦਾ ਹੈ ਤਾਂ ਪੂਰਾ ਆਸਮਾਨ ਕਾਲੇ ਬੱਦਲਾਂ ਨਾਲ ਢਕਿਆ ਹੋਇਆ ਹੁੰਦਾ ਹੈ। ਉਸ ਦੀ ਦਾਈ ਮਾਂ ਉਸ ਨੂੰ ਅੰਧਕਾਰ ਦੀ ਨਿਸ਼ਾਨੀ ਦੱਸਦੀ ਹੈ। ਪਰਿਵਾਰ ਦੇ ਕੁਝ ਲੋਕਾਂ ਨੇ ਦਾਈ ਦੀ ਗੱਲ ਤੇ ਵਿਸ਼ਵਾਸ ਵੀ ਕਰ ਲਿਆ, ਪਰ ਟੈਸਲਾ ਦੀ ਮਾਂ ਨੇ ਆਪਣੇ ਬੱਚੇ ਨੂੰ ਗੋਦੀ 'ਚ ਲਿਆ ਤੇ ਕਿਹਾ ਕਿ ਇਹ ਬੱਚਾ ਇੱਕ ਦਿਨ ਅੰਧਕਾਰ ਨੂੰ ਮਿਟਾ ਕੇ ਰੱਖ ਦੇਵੇਗਾ। Nikola tesla ਦੇ ਪਿਤਾ ਇੱਕ ਚਰਚ 'ਚ ਪਾਦਰੀ ਸਨ ਤੇ ਮਾਂ ਡਿਊਕਾ ਟੈਸਲਾ ਘਰ ਸੰਭਾਲਦੀ ਸੀ। ਜਦੋਂ Nikola tesla ਗਿਆਰ੍ਹਵੀਂ ਬਾਰ੍ਹਵੀਂ 'ਚ ਪੜ੍ਹਦੇ ਸੀ ਤਾਂ ਉਹ ਵੱਡੀ ਤੋਂ ਵੱਡੀ ਕੈਲਕੂਲੇਸ਼ਨ ਨੂੰ ਅੱਖਾਂ ਬੰਦ ਕਰਕੇ ਦਿਮਾਗ 'ਚ ਹੀ ਹੱਲ ਕਰ ਲੈਂਦੇ ਸੀ। ਇਹ ਸਭ ਦੇਖ ਕੇ ਉਸਦੇ ਟੀਚਰ ਹੈਰਾਨ ਰਹਿ ਜਾਂਦੇ ਸੀ। ਫਿਰ ਅਠਾਰਾਂ ਸੌ ਪਝੱਤਰ 'ਚ ਟੈਸਲਾ ਆਸਟਰੀਅਨ ਪੋਲੀਟੈਕਨਿਕ ਕਾਲਜ 'ਚ ਐਡਮਿਸ਼ਨ ਲੈ ਲੈਂਦੇ ਨੇ। ਉਹ ਪੂਰਾ ਮਨ ਲਗਾ ਕੇ ਪੜ੍ਹਾਈ ਕਰਦੇ ਨੇ, ਕਦੇ ਕੋਈ ਵੀ ਲੈਕਚਰ ਮਿਸ ਨਾ ਹੋਣ ਦਿੰਦੇ। ਉਹ ਦਿਨ ਰਾਤ ਇੰਨੀ ਜ਼ਿਆਦਾ ਲਗਨ ਨਾਲ ਪੜ੍ਹਦੇ ਸੀ ਕਿ ਉਹ ਸਿਰਫ ਦੋ ਤਿੰਨ ਘੰਟੇ ਹੀ ਸੌਂਦੇ ਸੀ। ਪਰ ਸੈਕਿੰਡ ਈਅਰ 'ਚ ਟੈਸਲਾ ਜੂਆ ਖੇਡਣ ਦੇ ਆਦੀ ਹੋ ਜਾਂਦੇ ਨੇ। ਉਹ ਆਪਣਾ ਸਾਰਾ ਸਕਾਲਰਸ਼ਿਪ ਦਾ ਪੈਸਾ ਜੂਏ 'ਚ ਉਡਾਉਣ ਲੱਗ ਜਾਂਦੇ ਨੇ। ਇਸ ਤਰ੍ਹਾਂ ਉਹ ਥਰਡ ਈਅਰ 'ਚ ਪੂਰੀ ਤਰ੍ਹਾਂ ਫੇਲ ਹੋ ਜਾਂਦੇ ਨੇ, ਜਿਸ ਕਰਕੇ ਉਹਨਾਂ ਦੀ ਗ੍ਰੈਜੂਏਸ਼ਨ ਕੰਪਲੀਟ ਨਹੀਂ ਹੁੰਦੀ। ਫਿਰ ਅਠਾਰਾਂ ਸੌ ਇਕਿਆਸੀ 'ਚ ਟੈਸਲਾ ਹੰਗਰੀ ਦੇ ਬੁਡਾਪੇਸਟ ਟੈਲੀਗ੍ਰਾਮ ਕੰਪਨੀ 'ਚ ਕੰਮ ਕਰਨ ਲੱਗ ਜਾਂਦੇ ਨੇ। ਉੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਐਲਵਾ ਐਡੀਸਨ ਦੇ ਸਾਥੀ ਚਾਰਲਸ ਬੈਚਲਰ ਨਾਲ। ਐਲਵਾ ਐਡੀਸਨ ਉਸ ਸਮੇਂ ਦਾ ਮਹਾਨ ਸਾਇੰਟਿਸਟ ਸੀ ਜਿਸ ਨੇ ਬੱਲਬ ਦੀ ਖੋਜ ਕੀਤੀ ਸੀ। ਟੈਸਲਾ ਦੀ ਚਾਰਲਸ ਬੈਚਲਰ ਨਾਲ ਗੂੜ੍ਹੀ ਦੋਸਤੀ ਪੈ ਜਾਂਦੀ ਹੈ। ਇੱਥੇ ਟੈਸਲਾ ਦੀ ਜ਼ਿੰਦਗੀ 'ਚ ਇੱਕ ਨਵਾਂ ਮੋੜ ਆਉਂਦਾ ਹੈ, ਜਿੱਥੋਂ ਟੈਸਲਾ ਦੇ ਮਹਾਨ ਸਾਇੰਟਿਸਟ ਬਣਨ ਦੀ ਕਹਾਣੀ ਸ਼ੁਰੂ ਹੁੰਦੀ ਹੈ। ਇਸ ਪੂਰੀ ਕਹਾਣੀ ਦਾ ਇਹ ਪਾਰਟ ਬਹੁਤ ਹੀ ਇੰਪੋਰਟੈਂਟ ਤੇ ਧਿਆਨ ਨਾਲ ਸੁਣਨ ਵਾਲਾ ਹੈ। ਟੈਸਲਾ ਬਚਪਨ ਤੋਂ ਹੀ ਆਪਣੇ ਤੇਜ਼ ਦਿਮਾਗ ਨਾਲ ਨਵੀਆਂ ਖੋਜਾਂ ਕਰਨ 'ਚ ਐਕਸਪਰਟ ਸੀ।
ਪਰ ਜਦੋਂ ਬੈਚਲਰ ਨੂੰ ਟੈਸਲਾ ਦੇ ਤੇਜ਼ ਦਿਮਾਗ ਬਾਰੇ ਪਤਾ ਚੱਲਦਾ ਹੈ ਤਾਂ ਉਹ ਆਪਣੇ ਮਿੱਤਰ ਐਡੀਸਨ ਨੂੰ ਇੱਕ ਲੈਟਰ ਲਿਖਦਾ ਹੈ ਤੇ ਟੈਸਲਾ ਦੇ ਹੱਥੀਂ ਉਸ ਲੈਟਰ ਨੂੰ ਆਪਣੇ ਮਿੱਤਰ ਐਡੀਸਨ ਕੋਲ ਭੇਜਦਾ ਹੈ। ਉਸ ਲੈਟਰ 'ਚ ਲਿਖਿਆ ਹੁੰਦਾ ਹੈ ਕਿ ਸਿਰਫ ਦੋ ਹੀ ਮਹਾਨ ਸਾਇੰਟਿਸਟ ਨੇ ਇਸ ਦੁਨੀਆ ਵਿੱਚ, ਇੱਕ ਤੁਸੀਂ ਤੇ ਦੂਜਾ ਇਹ ਨੌਜਵਾਨ ਟੈਸਲਾ ਜਿਸ ਨੇ ਤੁਹਾਨੂੰ ਇਹ ਲੈਟਰ ਫੜਾਇਆ। ਐਡੀਸਨ ਲੈਟਰ ਨੂੰ ਪੜ੍ਹਨ ਦੇ ਤੁਰੰਤ ਬਾਅਦ ਹੀ ਟੈਸਲਾ ਨੂੰ ਹਾਇਰ ਕਰ ਲੈਂਦੇ ਨੇ। ਉਸ ਸਮੇਂ ਐਡੀਸਨ ਨੇ ਡੀਸੀ ਕਰੰਟ ਦੀ ਖੋਜ ਕੀਤੀ ਸੀ ਤੇ ਉਸੇ ਦਾ ਬਿਜ਼ਨਸ ਕਰਦੇ ਸੀ। ਉਹਨਾਂ ਕੋਲ ਚੌਦਾਂ ਕੰਪਨੀਆਂ ਸੀ। ਕਾਫੀ ਸਮਾਂ ਐਡੀਸਨ ਨਾਲ ਕੰਮ ਕਰਨ ਤੋਂ ਬਾਅਦ ਟੈਸਲਾ ਏਸੀ ਕਰੰਟ ਦਾ ਕਨਸੈਪਟ ਲੈ ਕੇ ਆਏ, ਪਰ ਐਡੀਸਨ ਨੇ ਏਸੀ ਕਰੰਟ ਨੂੰ ਖਤਰਨਾਕ ਦੱਸਿਆ ਤੇ ਟੈਸਲਾ ਨੂੰ ਕਿਹਾ ਕਿ ਤੂੰ ਸਿਰਫ ਕੰਪਨੀ ਦੇ ਕੰਮ ਤੇ ਧਿਆਨ ਦੇ। ਏਸੀ ਕਰੰਟ ਮਤਲਬ ਆਲਟਰਨੇਟਿੰਗ ਕਰੰਟ ਤੇ ਡੀਸੀ ਕਰੰਟ ਯਾਨੀ ਕਿ ਡਾਇਰੈਕਟ ਕਰੰਟ। ਡੀਸੀ ਕਰੰਟ 'ਚ ਬੈਟਰੀ ਦਾ ਇਸਤੇਮਾਲ ਕੀਤਾ ਜਾਂਦਾ ਹੈ ਕਿਸੇ ਵੀ ਛੋਟੀ ਇਲੈਕਟ੍ਰੋਨਿਕ ਗੈਜਟ ਨੂੰ ਚਲਾਉਣ ਲਈ, ਪਰ ਲੰਬੀ ਦੂਰੀ ਤੱਕ ਬਿਜਲੀ ਪਹੁੰਚਾਉਣ ਲਈ ਸਿਰਫ ਏਸੀ ਕਰੰਟ ਦਾ ਹੀ ਇਸਤੇਮਾਲ ਹੁੰਦਾ ਹੈ। ਸਾਡੇ ਘਰਾਂ 'ਚ ਜਿੰਨੀ ਵੀ ਬਿਜਲੀ ਪਹੁੰਚ ਰਹੀ ਹੈ ਤਾਰਾਂ ਰਾਹੀਂ, ਇਹ ਸਾਰੀ ਏਸੀ ਕਰੰਟ ਹੁੰਦੀ ਹੈ, ਕਿਉਂਕਿ ਬੈਟਰੀ ਦੀ ਪਾਵਰ ਨਾਲ ਵੱਡੀਆਂ ਇਲੈਕਟ੍ਰੋਨਿਕ ਚੀਜ਼ਾਂ ਨਹੀਂ ਚਲਾਈਆਂ ਜਾ ਸਕਦੀਆਂ। ਇਸ ਲਈ ਟੈਸਲਾ ਨੇ ਏਸੀ ਕਰੰਟ ਦੀ ਖੋਜ ਕੀਤੀ ਸੀ, ਪਰ ਐਡੀਸਨ ਨੇ ਆਪਣੇ ਡੀਸੀ ਕਰੰਟ ਕਨਸੈਪਟ ਦੇ ਬਿਜ਼ਨਸ ਫਾਇਦੇ ਲਈ ਏਸੀ ਕਰੰਟ ਨੂੰ ਖਤਰਨਾਕ ਦੱਸਿਆ ਤੇ ਉਸ ਨੂੰ ਰਿਜੈਕਟ ਕਰ ਦਿੱਤਾ। ਐਡੀਸਨ ਨੇ ਟੈਸਲਾ ਨੂੰ ਆਰਡਰ ਦਿੱਤਾ ਕਿ ਉਹ ਏਸੀ ਕਰੰਟ ਨੂੰ ਛੱਡ ਕੇ ਡੀਸੀ ਕਰੰਟ ਤੇ ਕੰਮ ਕਰੇਗਾ, ਉਸ ਨੂੰ ਹੋਰ ਵਧੀਆ ਤਰੀਕੇ ਨਾਲ ਡਿਜ਼ਾਈਨ ਕਰੇਗਾ ਤਾਂ ਉਹ ਉਸ ਨੂੰ ਪੰਜਾਹ ਹਜ਼ਾਰ ਡਾਲਰ ਦੇਣਗੇ। ਟੈਸਲਾ ਏਸੀ ਕਰੰਟ ਦਾ ਫਾਰਮੂਲਾ ਛੱਡ ਕੇ ਡੀਸੀ ਕਰੰਟ ਨੂੰ ਹੋਰ ਵਧੀਆ ਤਰੀਕੇ ਨਾਲ ਡਿਜ਼ਾਈਨ ਕਰਨ ਲੱਗ ਜਾਂਦੇ ਨੇ। ਕਾਫੀ ਮਿਹਨਤ ਤੋਂ ਬਾਅਦ ਟੈਸਲਾ ਐਡੀਸਨ ਨੂੰ ਡੀਸੀ ਕਰੰਟ ਦਾ ਇੱਕ ਵਧੀਆ ਡਿਜ਼ਾਈਨ ਤਿਆਰ ਕਰਕੇ ਦੇ ਦਿੰਦੇ ਨੇ ਤੇ ਆਪਣੇ ਪੰਜਾਹ ਹਜ਼ਾਰ ਡਾਲਰ ਮੰਗਦੇ ਨੇ। ਐਡੀਸਨ ਉਸ ਨੂੰ ਕਹਿੰਦਾ ਕਿ ਇਹ ਸਿਰਫ ਇੱਕ ਮਜ਼ਾਕ ਸੀ, ਮੈਂ ਇਸ ਕੰਮ ਲਈ ਤੈਨੂੰ ਪੰਜਾਹ ਹਜ਼ਾਰ ਡਾਲਰ ਨਹੀਂ ਦੇ ਸਕਦਾ। ਟੈਸਲਾ ਨੂੰ ਬਹੁਤ ਬੁਰਾ ਲੱਗਦਾ ਤੇ ਉਹ ਐਡੀਸਨ ਦੀ ਕੰਪਨੀ 'ਚ ਕੰਮ ਕਰਨਾ ਛੱਡ ਦਿੰਦਾ ਹੈ। ਟੈਸਲਾ ਆਪਣੀ ਖੁਦ ਦੀ ਕੰਪਨੀ ਸ਼ੁਰੂ ਕਰਨੀ ਚਾਹੁੰਦਾ ਹੈ, ਪਰ ਉਸ ਲਈ ਉਸ ਕੋਲ ਪੈਸੇ ਨਹੀਂ ਸੀ। ਇਸ ਲਈ ਉਸਨੇ ਦਿਨ ਦੇ ਦੋ ਡਾਲਰ ਕਮਾਉਣ ਲਈ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ। ਦਿਨ 'ਚ ਟੈਸਲਾ ਕੰਮ ਕਰਦੇ ਤੇ ਰਾਤ ਨੂੰ ਆਪਣੀ ਖੋਜ ਕਰਦੇ ਸੀ। ਫਿਰ ਇੱਕ ਦਿਨ American Institute of Electrical Engineers ਨੇ ਟੈਸਲਾ ਨੂੰ ਸਪੀਚ ਦੇਣ ਲਈ ਬੁਲਾਇਆ, ਜਿੱਥੇ ਜਾਰਜ ਵੈਸਟਿੰਗਹਾਊਸ ਵੀ ਮੌਜੂਦ ਸੀ। ਜਾਰਜ ਨੇ ਰੇਲਵੇ ਏਅਰ ਬ੍ਰੇਕ ਬਣਾਏ ਸੀ ਤੇ ਇਲੈਕਟ੍ਰੀਕਲ ਇੰਡਸਟਰੀ 'ਚ ਇਹਨਾਂ ਦਾ ਕਾਫੀ ਨਾਮ ਸੀ। ਇਹ ਟੈਸਲਾ ਦੀ ਇਨਵੈਂਸ਼ਨਸ ਤੋਂ ਕਾਫੀ ਜ਼ਿਆਦਾ ਇੰਪ੍ਰੈਸ ਹੋ ਜਾਂਦੇ ਨੇ ਤੇ ਟੈਸਲਾ ਨੂੰ ਕੰਮ ਤੇ ਰੱਖ ਕੇ ਸੱਠ ਹਜ਼ਾਰ ਡਾਲਰ ਕੈਸ਼, ਇੱਕ ਲੈਬ, ਦੋ ਹਜ਼ਾਰ ਡਾਲਰ ਮੰਥਲੀ ਸੈਲਰੀ ਤੇ ਆਪਣੇ ਕੰਪਨੀ ਦੇ ਕੁਝ ਸਟਾਕਸ ਵੀ ਦੇ ਦਿੰਦੇ ਨੇ। ਜਾਰਜ ਔਰ ਟੈਸਲਾ ਦਾ ਏਸੀ ਕਰੰਟ ਕਨਸੈਪਟ ਕਾਫੀ ਚੰਗਾ ਚੱਲ ਰਿਹਾ ਹੁੰਦਾ ਹੈ। ਉਸੀ ਵਕਤ ਐਡੀਸਨ ਇਹਨਾਂ ਨੂੰ ਗਿਰਾਉਣ ਵਾਸਤੇ ਆਪਣਾ ਝੂਠਾ ਪ੍ਰੋਪੇਗੈਂਡਾ ਚਲਾਉਂਦਾ ਹੈ। ਐਡੀਸਨ ਜਰਨਲਿਸਟ ਦੇ ਸਾਹਮਣੇ ਹਾਥੀ ਤੇ ਕੁੱਤੇ ਜਿਹੇ ਜਾਨਵਰਾਂ ਨੂੰ ਏਸੀ ਕਰੰਟ ਨਾਲ ਮਾਰਨਾ ਸ਼ੁਰੂ ਕਰ ਦਿੰਦਾ ਹੈ। ਉਹ ਸਾਬਿਤ ਕਰਨਾ ਚਾਹੁੰਦਾ ਸੀ ਕਿ ਏਸੀ ਕਰੰਟ ਡੀਸੀ ਕਰੰਟ ਨਾਲੋਂ ਬਹੁਤ ਜ਼ਿਆਦਾ ਖਤਰਨਾਕ ਹੈ, ਇਸ ਨਾਲ ਕਿਸੇ ਵੀ ਇਨਸਾਨ ਦੀ ਮੌਤ ਹੋ ਸਕਦੀ ਹੈ। ਐਡੀਸਨ ਆਪਣਾ ਝੂਠਾ ਪ੍ਰੋਪੇਗੈਂਡਾ ਚਲਾਉਣ 'ਚ ਸਫਲ ਹੋ ਗਿਆ ਤੇ ਟੈਸਲਾ ਔਰ ਜਾਰਜ ਨੂੰ ਆਪਣਾ ਏਸੀ ਕਰੰਟ ਦਾ ਕਨਸੈਪਟ ਬੰਦ ਕਰਨਾ ਪਿਆ।
ਇਹਨਾਂ ਦੀ ਕੰਪਨੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਕੰਪਨੀ ਬੰਦ ਹੋਣ ਦੀ ਕਗਾਰ ਤੇ ਆ ਗਈ। ਫਿਰ ਅਠਾਰਾਂ ਸੌ ਇਕਾਨਵੇਂ 'ਚ ਟੈਸਲਾ ਨੂੰ ਹਾਈ ਵੋਲਟੇਜ ਟਰਾਂਸਫਾਰਮਰ ਦਾ ਪੇਟੈਂਟ ਮਿਲਿਆ, ਜਿਸ ਨੂੰ ਟੈਸਲਾ ਕੋਇਲ ਵੀ ਕਿਹਾ ਜਾਂਦਾ ਹੈ। ਟੈਸਲਾ ਕੋਇਲ ਦਸ ਲੱਖ ਵੋਲਟੇਜ ਤੋਂ ਜ਼ਿਆਦਾ ਕਰੰਟ ਪੈਦਾ ਕਰ ਸਕਦਾ ਸੀ। ਇਸ ਕੋਇਲ ਨਾਲ ਟੈਸਲਾ ਵਾਇਰਲੈਸ ਇਲੈਕਟ੍ਰੀਸਿਟੀ ਟਰਾਂਸਫਰ ਕਰਨਾ ਚਾਹੁੰਦੇ ਸੀ, ਬਿਨਾਂ ਤਾਰਾਂ ਤੋਂ ਬਿਜਲੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਣੀ ਚਾਹੁੰਦੇ ਸੀ, ਜਿਹੜੀ ਕਿ ਹੁਣ ਅਸੀਂ ਰੇਡੀਓ ਤੇ ਮੋਬਾਈਲ ਦੀ ਰੇਂਜ ਦੇ ਰੂਪ 'ਚ ਵਰਤ ਰਹੇ ਹਾਂ। ਫਿਰ ਅਠਾਰਾਂ ਸੌ ਤਰਾਨਵੇਂ 'ਚ ਟੈਸਲਾ ਨੇ ਸਟੀਮ ਪਾਵਰਡ ਔਸੀਲੇਟਰ ਦਾ ਪੇਟੈਂਟ ਕਰਵਾਇਆ, ਜਿਸ ਨੂੰ ਅਰਥਕੁਐਕ ਮਸ਼ੀਨ ਵੀ ਕਿਹਾ ਜਾਂਦਾ ਸੀ। ਇਹ ਔਸੀਲੇਟਰ ਹਾਈ ਸਪੀਡ ਨਾਲ ਉੱਪਰ ਨੀਚੇ ਵਾਈਬ੍ਰੇਟ ਹੁੰਦਾ ਸੀ, ਜਿਸ ਨਾਲ ਇਲੈਕਟ੍ਰੀਸਿਟੀ ਜਨਰੇਟ ਹੁੰਦੀ ਸੀ। ਇਸ ਪੇਟੈਂਟ ਦੇ ਕੁਝ ਸਾਲ ਬਾਅਦ ਟੈਸਲਾ ਨੇ ਇੱਕ ਰਿਪੋਰਟਰ ਨੂੰ ਦੱਸਿਆ ਸੀ ਕਿ ਜਦੋਂ ਮੈਂ ਇਸ ਦਾ ਟਰਾਇਲ ਕਰ ਰਿਹਾ ਸੀ ਤਾਂ ਮੇਰੀ ਲੈਬੋਰੇਟਰੀ ਦੀ ਜ਼ਮੀਨ ਕੰਬਣ ਲੱਗ ਗਈ ਸੀ। ਜਦੋਂ ਮੈਂ ਇਸ ਦੀ ਪਾਵਰ ਵਧਾਈ ਤਾਂ ਮੇਰੀਆਂ ਸਾਰੀਆਂ ਮਸ਼ੀਨਾਂ ਹਿੱਲਣ ਲੱਗ ਗਈਆਂ। ਮੈਂ ਖਿੜਕੀ ਦੇ ਬਾਹਰ ਦੇਖਿਆ ਤਾਂ ਆਸ-ਪਾਸ ਦੀਆਂ ਬਿਲਡਿੰਗਾਂ ਵੀ ਹਿੱਲ ਰਹੀਆਂ ਸੀ। ਸਾਰੇ ਲੋਕ ਬਾਹਰ ਆ ਗਏ। ਟੈਸਲਾ ਨੇ ਤੁਰੰਤ ਹਥੌੜਾ ਚੁੱਕਿਆ ਤੇ ਉਸ ਮਸ਼ੀਨ ਨੂੰ ਤੋੜ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਜੇ ਉਹ ਵਕਤ ਰਹਿੰਦੇ ਮਸ਼ੀਨ ਨੂੰ ਨਾ ਤੋੜਦੇ ਤਾਂ ਸਾਰੀਆਂ ਬਿਲਡਿੰਗਾਂ ਢਹਿ ਜਾਣੀਆਂ ਸੀ, ਜਦ ਕਿ ਉਹ ਮਸ਼ੀਨ ਇੰਨੀ ਛੋਟੀ ਸੀ ਕਿ ਉਹ ਆਰਾਮ ਨਾਲ ਜੇਬ ਵਿੱਚ ਫਿੱਟ ਹੋ ਸਕਦੀ ਸੀ। ਸੋਚੋ, ਜਿਹੜਾ ਇਨਸਾਨ ਇੰਨੀ ਛੋਟੀ ਮਸ਼ੀਨ ਨਾਲ ਅਰਥਕੁਐਕ ਲਿਆ ਸਕਦਾ ਸੀ, ਉਹ ਸਾਇੰਸ ਤੇ ਟੈਕਨੋਲੋਜੀ ਦੀ ਦੁਨੀਆ 'ਚ ਕੀ ਨਹੀਂ ਸੀ ਕਰ ਸਕਦਾ। ਅਠਾਰਾਂ ਸੌ ਤਰਾਨਵੇਂ 'ਚ ਟੈਸਲਾ ਨੇ ਇਨਵੈਂਸ਼ਨਸ ਦੇ ਢੇਰ ਲਗਾਤੇ ਸੀ। ਇਸੀ ਸਾਲ ਉਹਨਾਂ ਨੇ ਇੱਕ ਰਿਪੋਰਟਰ ਨੂੰ ਦੱਸਿਆ ਕਿ ਜਦੋਂ ਅਸੀਂ ਕੁਝ ਵੀ ਸੋਚਦੇ ਹਾਂ ਤਾਂ ਉਸ ਦੀ ਇੱਕ ਪ੍ਰੀ ਇਮੇਜ ਸਾਡੇ ਰੈਟੀਨਾ ਪਰ ਆ ਜਾਂਦੀ ਹੈ। ਮੇਰਾ ਮੰਨਣਾ ਹੈ ਕਿ ਅਸੀਂ ਉਸ ਨੂੰ ਕਿਸੇ ਇੰਸਟਰੂਮੈਂਟ ਦੀ ਮਦਦ ਨਾਲ ਕੈਪਚਰ ਕਰ ਸਕਦੇ ਹਾਂ। ਜੇਕਰ ਮੈਂ ਇਸ ਵਿੱਚ ਕਾਮਯਾਬ ਹੋ ਗਿਆ ਤਾਂ ਅਸੀਂ ਆਪਣੀ ਸੋਚ ਤੇ ਵਿਚਾਰਾਂ ਨੂੰ ਇੱਕ ਸਕਰੀਨ ਤੇ ਦੇਖ ਸਕਦੇ ਹਾਂ। ਪਰ ਪੈਸੇ ਦੀ ਕਮੀ ਹੋਣ ਕਰਕੇ ਇਹ ਪ੍ਰੋਜੈਕਟ ਵੀ ਕਦੇ ਪੂਰਾ ਨਾ ਹੋ ਸਕਿਆ। ਆਖਿਰਕਾਰ ਸੱਤ ਜਨਵਰੀ ਉੱਨੀ ਸੌ ਤਰਤਾਲੀ ਨੂੰ ਟੈਸਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੰਦੇ ਨੇ। ਉਸ ਦਿਨ ਇਸ ਦੁਨੀਆ ਚੋਂ ਇੱਕ ਅਜਿਹਾ ਬੰਦਾ ਚਲਿਆ ਜਾਂਦਾ ਜਿਹੜਾ ਕਿ ਖੋਜਾਂ, ਆਵਿਸ਼ਕਾਰ ਤੇ ਇਸ ਦੁਨੀਆ ਦਾ ਹੁਣ ਤੱਕ ਦਾ ਮਹਾਨ ਸਾਇੰਟਿਸਟ ਸੀ।